ਪਿੰਡ ਧਰਮਕੋਟ ਰੰਧਾਵਾ ਵਿਖੇ ਬੀਤੀ ਰਾਤ ਇੱਕ ਰੈਡੀਮੇਡ ਕੱਪੜਿਆਂ ਦੀ ਦੁਕਾਨ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਅੱਗ ਕਾਰਨ ਦੁਕਾਨ ਅੰਦਰ ਪਿਆ ਸਾਰਾ ਮਾਲ ਸੜ ਕੇ ਸੁਆਹ ਹੋ ਗਿਆ, ਜਿਸ ਨਾਲ ਦੁਕਾਨਦਾਰ ਨੂੰ ਭਾਰੀ ਆਰਥਿਕ ਨੁਕਸਾਨ ਝੱਲਣਾ ਪਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਦੁਕਾਨਦਾਰ ਬਲਵਿੰਦਰ ਮਸੀਹ ਵਾਸੀ ਪਿੰਡ ਮੰਗੀਆਂ ਨੇ ਦੱਸਿਆ ਕਿ ਉਹ ਅੱਡਾ ਧਰਮਕੋਟ ਰੰਧਾਵਾ ਵਿਖੇ ਅਨੰਨਿਆ ਕਲੈਕਸ਼ਨ ਨਾਮ ਹੇਠ ਪਿਛਲੇ ਕਰੀਬ 4 ਮਹੀਨਿਆਂ ਤੋਂ ਰੈਡੀਮੇਡ ਕੱਪੜਿਆਂ ਦੀ ਦੁਕਾਨ ਚਲਾ ਰਿਹਾ ਸੀ। ਉਹ ਰੋਜ਼ਾਨਾ ਦੀ ਤਰ੍ਹਾਂ ਸ਼ਨੀਵਾਰ ਰਾਤ ਨੂੰ ਦੁਕਾਨ ਬੰਦ ਕਰਕੇ ਘਰ ਚਲਾ ਗਿਆ ਸੀ। ਐਤਵਾਰ ਸਵੇਰੇ ਜਦੋਂ ਉਹ ਦੁਕਾਨ ਖੋਲ੍ਹਣ ਆਇਆ ਤਾਂ ਅੰਦਰ ਪਏ ਸਾਰੇ ਕੱਪੜੇ ਸੜ ਕੇ ਸੁਆਹ ਹੋ ਚੁੱਕੇ ਸਨ। ਦੁਕਾਨਦਾਰ ਮੁਤਾਬਕ ਅੱਗ ਲੱਗਣ ਦਾ ਮੁੱਖ ਕਾਰਨ ਸ਼ਾਰਟ ਸਰਕਟ ਲੱਗ ਰਿਹਾ ਹੈ। ਅੱਗ ਕਾਰਨ ਕਰੀਬ 2 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਇਆ ਹੈ। ਉਹਨਾਂ ਦੱਸਿਆ ਕਿ ਕਰਜ਼ਾ ਚੁੱਕ ਕੇ ਪਰਿਵਾਰ ਦੇ ਗੁਜ਼ਾਰੇ ਲਈ ਦੁਕਾਨ ਵਿੱਚ ਮਹਿੰਗੇ ਭਾਅ ਦੇ ਕੱਪੜੇ ਪਾਏ ਸਨ, ਪਰ ਇਸ ਅੱਗ ਨੇ ਉਹਨਾਂ ਦੇ ਸਾਰੇ ਅਰਮਾਨਾਂ ਤੇ ਪਾਣੀ ਫੇਰ ਦਿੱਤਾ ਹੈ। ਇਸ ਮਾਮਲੇ ਸੰਬੰਧੀ ਪੀੜਤ ਦੁਕਾਨਦਾਰ ਵੱਲੋਂ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਵਿਖੇ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਉਧਰ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਇੰਚਾਰਜ ਨੰਦ ਭੱਟੀ ਨੇ ਦੱਸਿਆ ਕਿ ਪੁਲਿਸ ਵੱਲੋਂ ਮੌਕੇ ਦਾ ਮੁਆਇਨਾ ਕਰ ਲਿਆ ਗਿਆ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਦੁਕਾਨ ਆਪਕੀ ਹੈ?
ਹਾਂਜੀ, ਹਾਂਜੀ, ਆਪਣੀ।
ਅੱਜ ਕਿਸ ਨਾਂ ਤੋਂ ਜਿਹੜੀ ਹੈਗੀ ਇਹ ਦੁਕਾਨ?
ਇਹ ਅਨੰਨਿਆ ਕਲੈਕਸ਼ਨ ਦੇ ਨਾਂ ਤੇ ਦੁਕਾਨ।
ਤੇ ਕੀ ਆ ਅੱਗ ਲੱਗਣ ਦੀ ਘਟਨਾ ਕਿਵੇਂ ਹੋਈ?
ਅੱਗ ਲੱਗਣ ਦੀ ਘਟਨਾ ਸ਼ਾਰਟ ਸਰਕਟ ਦੀ ਲਾ। ਜਦੋਂ ਤੜਕੇ ਮੈਂ ਸੁਬਾਹ ਆਇਆ ਇੱਥੇ ਦੁਕਾਨ ਤੇ, ਦੁਕਾਨ ਦਾ ਸ਼ਟਰ ਚੁੱਕਿਆ ਤਾਂ ਅੰਦਰੋਂ ਧੂੰਆਂ ਨਿਕਲਿਆ ਬਾਹਰ। ਜਦੋਂ ਅੰਦਰ ਦੇਖਿਆ ਤਾਂ ਅੱਗ ਲੱਗੀ ਪਈ ਸਾਰੇ ਕੱਪੜਿਆਂ ਨੂੰ। ਤੇ ਬਾਹਰ ਮੇਰੇ ਹੈਗੇ ਸੀ ਪਹਿਚਾਣ ਵਾਲੇ ਬਾਹਰ, ਉਹਨਾਂ ਨੂੰ ਮੈਂ ਆਵਾਜ਼ ਮਾਰੀ, ਉਹਨਾਂ ਦੇਖਿਆ ਆਣ ਕੇ ਫਿਰ ਸਾਰਾ ਜੋ ਵੀ ਦੁਕਾਨ ਦੇ ਵਿੱਚ ਉਹਨਾਂ ਨਾਲ ਆਣ ਕੇ ਹੈਲਪ ਕਰਾਈ ਜਿਹੜੀ ਥੋੜ੍ਹਾ ਬਹੁਤਾ ਹੈਗਾ, ਬਚੇ ਕੱਖ ਨਹੀਂ ਅੱਵਲ ਤੇ ਸਭ ਹੋ ਗਿਆ, ਕਾਲਾ ਹੋ ਗਿਆ, ਜੋ ਵੀ ਸਮਾਨ ਸਾਰਾ ਕਾਲਾ ਹੋ ਗਿਆ ਧੂੰਏਂ ਦੇ ਨਾਲ।
ਕੱਲ੍ਹ ਕਿੰਨੇ ਵਜੇ ਦੁਕਾਨ ਬੰਦ ਕੀਤੀ ਸੀ ਤੁਸੀਂ?
ਕੱਲ੍ਹ ਭਾਜੀ ਸੰਡੇ ਸੀ, ਕੱਲ੍ਹ ਅਸੀਂ ਚਰਚ ਦਾ ਟਾਈਮ ਸੀ, ਕੱਲ੍ਹ ਚਰਚ ਗਏ, ਕੱਲ੍ਹ ਦੁਕਾਨ ਬੰਦ ਸੀ। ਅੱਜ ਸੁਬਾਹ ਆਣ ਕੇ ਦੁਕਾਨ ਖੋਲ੍ਹੀ।
ਕਿਵੇਂ ਪਤਾ ਲੱਗਾ ਫਿਰ ਅੱਗ ਦਾ?
ਅੱਗ ਦਾ ਪਤਾ ਭਾਜੀ ਜਦੋਂ ਦੁਕਾਨ ਖੋਲ੍ਹੀ ਫੇਰ ਹੀ ਪਤਾ ਲੱਗਾ, ਪਹਿਲਾਂ ਤਾਂ ਪਤਾ ਨਹੀਂ ਸੀ, ਜਦੋਂ ਦੁਕਾਨ ਖੋਲ੍ਹੀ ਫੇਰ ਹੀ ਪਤਾ ਲੱਗਾ। ਜਦੋਂ ਸ਼ਟਰ ਖੋਲ੍ਹਿਆ ਆਣ ਕੇ ਫਿਰ ਪਤਾ ਲੱਗਾ ਵੀ ਹਾਂ ਅੰਦਰ ਅੱਗ ਲੱਗੀ।
ਕਿੰਨੇ ਦਾ ਨੁਕਸਾਨ ਮੰਨਦੇ ਆਪਾਂ?
ਨੁਕਸਾਨ ਭਾਜੀ 1.5-2 ਲੱਖ ਦਾ ਸਮਾਨ ਤੇ ਜਿਹੜਾ ਇਦਾਂ ਸੜ ਹੀ ਗਿਆ, ਬਾਕੀ ਜਿਹੜਾ ਬਾਕੀ 1.5 ਲੱਖ ਦਾ ਕੋਈ ਲੱਖ ਦਾ ਹੋਏਗਾ, ਉਹ ਵੀ ਇਦਾਂ ਖਰਾਬ ਹੋ ਗਿਆ ਸਾਰਾ ਹੀ।
ਹਾਂਜੀ, ਇਸ ਸੰਬੰਧੀ ਤੁਸੀਂ ਆਪਨੇ ਵਿੱਚ ਕੀਤਾ ਪੁਲਿਸ ਨੂੰ ਸੂਚਿਤ?
ਹਾਂਜੀ, ਹਾਂਜੀ, ਸੂਚਿਤ ਕੀਤਾ।
ਮੌਕਾ ਦੇਖਿਆ ਨਾ?
ਹਾਂਜੀ, ਵੇਖਿਆ।
ਕਿਸੇ ਕੋਈ ਸ਼ੱਕ ਸ਼ੁੱਕ?
ਨਹੀਂ ਭਾਜੀ, ਸ਼ੱਕ ਵਾਲੀ ਕੋਈ ਗੱਲ ਹੀ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਭਾਜੀ, ਅਸੀਂ ਇਹੀ ਮੰਗ ਕਰਾਂਗੇ ਕਿ ਮਦਦ ਕੀਤੀ ਜਾਵੇ। ਬਹੁਤ ਮਤਲਬ ਗਰੀਬ ਬੰਦਾ ਮੈਂ ਵੀ, ਬਹੁਤ ਔਖਾ ਆਪਣਾ ਕੰਮ ਚਲਾਇਆ ਸੀ, ਬਹੁਤ ਚੁੱਕ ਚੁਕਾ ਕੇ ਆਪਣਾ ਕੰਮ ਚਲਾਇਆ ਸੀ।
ਪਹਿਲਾਂ ਪਾਣੀ ਨੇ ਬਹੁਤ ਮਾਰਿਆ, ਉਹ ਨਹੀਂ ਅਜੇ ਉੱਥੇ ਤੇ ਹੁਣ ਬਾਕੀ ਭਾਜੀ ਆ ਵੇਖ ਲਓ ਤੁਹਾਡੇ ਸਾਹਮਣੇ ਹੀ ਜੇ।
ਮੈਂ ਡਾਕਟਰ ਜਸਵੰਤ ਸਿੰਘ ਮੰਗੀਆਂ ਕਿ ਬਲਵਿੰਦਰ ਮਸੀਹ ਪੁੱਤਰ ਖਜ਼ਾਨ ਮਸੀਹ ਮੇਰੇ ਪਿੰਡ ਦਾ ਗਰੀਬ ਪਰਿਵਾਰ ਨਾਲ ਬਿਲੋਂਗ ਕਰਦਾ। ਕੁਝ ਸਮੇਂ ਤੋਂ ਪਹਿਲਾਂ ਇਹ ਇੱਥੇ ਦੁਕਾਨ ਕਰ ਰਿਹਾ, ਚੁੱਕ ਚੁਕਾ ਕੇ ਕਰਜ਼ੇ ਤੇ ਇਹਨਾਂ ਦੁਕਾਨ ਪਾਈ। ਰਾਤ ਕਿਤੇ ਸੰਕਟ ਸਮੇਂ ਨਾਲ ਇਹਦਾ ਨੁਕਸਾਨ ਹੋ ਗਿਆ। ਸਮਾਜ ਸੇਵੀ ਸੰਸਥਾ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਤੇ ਆਪਣੇ ਪੈਰਾਂ ਤੇ। ਅੱਜ ਤੋਂ ਪਹਿਲਾਂ ਤਾਂ ਸਭ ਨੂੰ ਜਾਣਦੇ ਹਾਂ ਕਿ ਸਾਡੀ ਹੜ੍ਹ ਪੀੜਤ ਹੜ੍ਹਾਂ ਨਾਲ ਲੋਕਾਂ ਦੀ ਮਰੇ, ਉਹਦੀ ਮਾਰ ਤੋਂ ਬਗੈਰ ਗਰੀਬ ਨੇ ਚੁੱਕ ਚੁਕਾ ਕੇ ਕੰਮ ਕਰਨਾ ਸਟੈਂਡ ਕੀਤਾ, ਸਾਰਾ ਨੁਕਸਾਨ ਹੋ ਗਿਆ। ਸਾਰੇ ਪਰਿਵਾਰ ਹੱਥ ਜੋੜ ਕੇ ਸਮਾਜ ਸੇਵੀ ਨੂੰ ਇਹ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ।
ਜੀ ਸਰ।
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਕਿਉਂਕਿ ਸਮਾਂ ਸਭ ਦੱਸਦਾ ਹੀ ਹੈ ਸਾਰਿਆਂ ਦੇ ਸਾਹਮਣੇ ਵੀ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉਹਨੇ ਕਰਜ਼ਾ ਲੈ ਕੇ, ਸਮਝੋ ਭਾਵੇਂ ਜਿਸ ਤਰ੍ਹਾਂ ਮਰਜ਼ੀ ਲੈ ਕੇ ਆਪਣੀ ਰੋਟੀ ਦਾ ਗੁਜ਼ਾਰ ਕੀਤਾ। ਪਹਿਲਾਂ ਤੇ ਹੜ੍ਹ ਪੀੜਤ ਨੇ ਮਾਰਿਆ ਲੋਕਾਂ ਨੂੰ। ਇਸ ਗਰੀਬ ਦੀ ਹੁਣ ਸਾਰਾ ਕੱਪੜਾ ਜਿਹੜਾ ਨਾਸ ਹੋ ਗਿਆ। ਇਹਦੀ ਸਾਰੇ ਅਸੀਂ ਹੱਥ ਜੋੜ ਕੇ ਅੱਗੇ ਸਰਕਾਰਾਂ ਦੇ, ਸੇਵਕਾਂ ਦੇ ਵੀ ਮੰਗਦੇ ਆ ਵੀ ਇਹਦੀ ਮਦਦ ਕੀਤੀ ਜਾਏ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.